ਅੱਜ ਤੁਹਾਡੇ ਨਾਲ ਇੱਕ ਅਜਿਹੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ ਜੋ ਕਿ ਇੱਕ ਗੁਰਸਿੱਖ ਵਿਅਕਤੀ ਦੀ ਹੈ, ਜੋ ਕਿ 15 ਦਿਨਾਂ ਤੱਕ ਅੰਮ੍ਰਿਤਸਰ ਸਟੇਸ਼ਨ ਤੇ ਪਿਆ ਰਿਹਾ ਅਤੇ ਕੋਲੋਂ ਸਿੰਘ ਲੰਘਦੇ ਰਹੇ, ਪਰ ਕਿਸੇ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ। ਇੱਕ ਕੌਮ ਜਿਸ ਨੂੰ ਕੋਈ ਨਹੀਂ ਜਾਣਦਾ ਸੀ, ਲੁਕ ਛਿਪ ਕੇ ਰਹਿਣ ਵਾਲੇ ਦੱਬੇ ਕੁਚਲੀ ਕੌਮ ਨੂੰ ਖੰਡੇ ਬਾਟੇ ਦੀ ਪੋਲ ਦੇ ਕੇ ਸਿੰਘ ਸਜਾਇਆ ਗਿਆ। ਇੱਕ ਅਜਿਹੀ ਪਹਿਚਾਣ ਦਿੱਤੀ ਕਿ ਅੱਜ ਸਾਰੀ ਦੁਨੀਆ ਦੇ ਵਿੱਚ ਅੱਜ ਹਰ ਜਗ੍ਹਾ ਸਿੱਖ ਸਰਦਾਰ ਬੈਠੇ ਹੋਏ ਹਨ, ਵੱਡੀਆਂ ਵੱਡੀਆਂ ਉਪਾਧੀਆਂ ਮਿਲੀਆਂ ਹੋਈਆਂ ਹਨ ਤੇ ਸਿੱਖ ਸਰਦਾਰ ਨੂੰ ਦੇਖ ਕੇ ਹਰ ਕਿਸੇ ਦਾ ਸਿਰ ਅਦਬ ਦੇ ਨਾਲ ਝੁਕ ਜਾਂਦਾ ਹੈ ਤੇ ਨਾਮ ਦੇ ਨਾਲ ਹੀ ਜੀ ਸਤਿਕਾਰ ਵਜੋਂ ਆਪਣੇ ਆਪ ਹੀ ਲੱਗ ਜਾਂਦਾ ਹੈ। ਸੋ ਨਿਹੰਗ ਸਿੰਘਾਂ ਬਾਰੇ ਕੌਣ ਨਹੀਂ ਜਾਣਦਾ? ਗੁਰੂ ਦੀਆਂ ਲਾਡਲੀਆਂ ਫੌਜਾਂ ਮੰਨੀਆਂ ਜਾਂਦੀਆਂ ਹਨ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਲਾਡਲੇ, ਨੀਲੇ ਬਾਣੇ ਦੇ ਧਾਰਨੀ, ਉੱਚੇ ਲੰਬੇ ਕੱਦ, ਘੋੜਿਆਂ ਦੀਆਂ ਸਵਾਰੀਆਂ, ਸ਼ਸਤਰਾਂ ਦੇ ਧਾਰਨੀ, ਦੁਮਾਲਿਆਂ ਵਾਲੇ ਨਿਹੰਗ ਸਿੰਘਾਂ ਦੇ ਦਰਸ਼ਨ ਪਾ ਕੇ ਅੰਦਰੋਂ ਜੋਸ਼ ਆਪਣੇ ਆਪ ਹੀ ਉਮੜ ਪੈਂਦਾ ਹੈ। ਹਰ ਕੋਈ ਦੇਖ ਕੇ ਹੱਥ ਜੋੜ ਲੈਂਦਾ ਹੈ। ਅਸਲ ਖਾਲਸਾ ਕਿੱਥੇ ਤੇ ਕਿਹਨਾਂ ਵਿੱਚ ਵਸਦਾ ਹੈ, ਇਹ ਦੇਖਦਿਆਂ ਹੀ ਪਤਾ ਲੱਗ ਜਾਂਦਾ ਹੈ। ਪਰ ਜੇਕਰ ਕੋਈ ਕਿਸੇ ਤਰ੍ਹਾਂ ਨਿਹੰਗ ਸਿੰਘ ਤੁਹਾਡੇ ਸਾਹਮਣੇ ਇੱਕ ਬੁਰੀ ਹਾਲਤ ਦੇ ਵਿੱਚ ਪਿਆ ਹੋਵੇ ਤਾਂ ਤੁਸੀਂ ਕੀ ਕਰੋਗੇ? ਯਾਦ ਰੱਖੋ, ਇਹ ਉਹੀ ਸਿੰਘ ਯੋਧੇ ਸੂਰਮਿਆਂ ਦੀ ਕੌਮ ਹੈ ਜਿਸ ਨੇ ਭਾਰਤ ਤੇ ਮਨੁੱਖਤਾ ਦੇ ਲਈ ਕਈ ਜੰਗਾਂ ਲੜੀਆਂ ਤੇ ਕੁਰਬਾਨੀਆਂ ਵੀ ਦਿੱਤੀਆਂ। ਸੋ ਜੇਕਰ ਇੰਜ ਹੀ ਨੀਲੇ ਬਾਣੇ ਦੇ ਵਿੱਚ ਇੱਕ ਸਿੰਘ ਲਾਵਾਰਸਾਂ ਵਾਂਗ ਠੰਡ ਦੇ ਵਿੱਚ ਦਰਦਨਾਕ ਤਰਲੇ ਪਾ ਰਿਹਾ ਹੋਵੇ ਤਾਂ ਤੁਸੀਂ ਕੀ ਕਰੋਗੇ? ਅੱਜ ਜੋ ਘਟਨਾ ਤੁਹਾਨੂੰ ਦੱਸਣ ਜਾ ਰਹੇ ਹਾਂ, ਉਸ ਵਿੱਚ ਇੰਜ ਹੀ ਇਸੇ ਹਾਲਾਤਾਂ ਦੇ ਵਿੱਚ ਇੱਕ ਨੀਲੇ ਬਾਣੇ ਦਾ ਧਾਰਨੀ ਨਿਹੰਗ ਸਿੰਘ, ਪਰ ਉਸ ਦੀ ਕਿਸੇ ਨੇ ਬਾਂਹ ਨਹੀਂ ਫੜੀ। ਫਿਰ ਪਰਮਾਤਮਾ ਕਿਸ ਰੂਪ ਦੇ ਵਿੱਚ ਉਸ ਕੋਲ ਆਇਆ, ਤੁਸੀਂ ਆਪ ਹੀ ਦੇਖ ਲਵੋ। ਸੋ ਦੱਸ ਦਈਏ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਸਾਹਿਬ ਜੀ ਦੀ ਨਗਰੀ ਹੈ। ਇਸ ਧਰਤੀ ਤੇ ਇੱਕ ਨਿਹੰਗ ਸਿੰਘ ਪੂਰੇ 20 ਦਿਨਾਂ ਤੱਕ ਤੜਫਦਾ ਰਿਹਾ, ਪਰ ਕਿਸੇ ਨੇ ਉਸ ਦੀ ਬਾਂਹ ਨਹੀਂ ਫੜੀ। ਨਿਹਾਲ ਸਿੰਘ ਨਾਂ ਦੇ ਨੀਲੇ ਬਾਣੇ ਦੇ ਧਾਰਨੀ ਸਿੰਘ ਦੀ ਇਹ ਕਹਾਣੀ ਸ਼ੁਰੂ ਹੁੰਦੀ ਹੈ ਜਿੱਥੇ ਜੋੜ ਮੇਲੇ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਾਰ ਮਨਾਈ ਗਈ, ਉੱਥੇ ਨਿਹਾਲ ਸਿੰਘ ਉਸ ਜੋੜ ਮੇਲੇ ਵਿੱਚ ਗਿਆ। 25 ਤੋਂ 26 ਤਰੀਕ ਸੀ। ਉੱਥੇ ਨਿਹੰਗਾ ਸਿੰਘਾਂ ਦੇ ਜਥੇ ਆਉਂਦੇ ਹਨ ਅਤੇ ਉੱਥੇ ਘੋੜਿਆਂ ਦੇ ਕਰਤੱਬ ਵੀ ਉਹਨਾਂ ਵੱਲੋਂ ਦਿਖਾਏ ਜਾਂਦੇ ਹਨ, ਗੱਤਕਿਆਂ ਦੇ ਜ਼ੋਰ ਵੀ ਦਿਖਾਏ ਜਾਂਦੇ ਹਨ। ਸੋ ਉੱਥੇ ਘੋੜਿਆਂ ਤੇ ਕਰਤੱਬ ਦਿਖਾਏ ਜਾ ਰਹੇ ਸੀ, ਜਿੱਥੇ ਕਿ ਆਮ ਬਹੁਤੀਆਂ ਸੰਗਤਾਂ ਦੇ ਵਿੱਚ ਨਿਹਾਲ ਸਿੰਘ ਵੀ ਖੜਿਆ ਸੀ ਤੇ ਇਹ ਸਭ ਕੁਝ ਦੇਖ ਰਿਹਾ ਸੀ। ਉੱਥੇ ਰਸ਼ ਜ਼ਿਆਦਾ ਸੀ। ਧੱਕਾ ਮੁੱਕੀ ਦੇ ਵਿੱਚ ਇੱਕ ਬਜ਼ੁਰਗ ਉੱਥੇ ਰਾਸਤੇ ਦੇ ਵਿੱਚ ਡਿੱਗ ਪਿਆ ਜਿੱਥੇ ਘੋੜਿਆਂ ਨੇ ਲੰਘਣਾ ਸੀ। ਜੇਕਰ ਘੋੜੇ ਆ ਜਾਂਦੇ ਤਾਂ ਉਹਨਾਂ ਨੂੰ ਰੋਕਣਾ ਬਹੁਤ ਹੀ ਮੁਸ਼ਕਲ ਸੀ। ਸੋ ਬਜ਼ੁਰਗ ਉੱਥੇ ਰਾਸਤੇ ਦੇ ਵਿੱਚ ਡਿੱਗ ਪਿਆ ਸੀ, ਪਰ ਹਫੜਾ ਤਫੜੀ ਦੇ ਵਿੱਚ ਕਿਸੇ ਨੇ ਉਸ ਨੂੰ ਪਾਸੇ ਨਾ ਕੀਤਾ। ਇਹ ਦੇਖ ਕੇ ਨਿਹਾਲ ਸਿੰਘ ਦੇ ਕੋਲੋਂ ਰਿਹਾ ਨਹੀਂ ਗਿਆ, ਤਾਂ ਉਹ ਹਿੰਮਤ ਕਰਕੇ ਉਸ ਬਜ਼ੁਰਗ ਨੂੰ ਪਿੱਛੇ ਕਰਨ ਲਈ ਗਿਆ। ਉੱਥੇ ਰਾਸਤੇ ਦੇ ਉੱਤੇ ਪਹੁੰਚਿਆ, ਬਜ਼ੁਰਗ ਨੂੰ ਤਾਂ ਪਾਸੇ ਕਰ ਦਿੱਤਾ, ਪਰ ਉਧਰੋਂ ਤੇਜ਼ ਰਫ਼ਤਾਰ ਘੋੜੇ ਆਏ, ਜਿਨ੍ਹਾਂ ਨੇ ਫੇਟ ਲੱਗਣ ਦੇ ਨਾਲ ਨਿਹਾਲ ਸਿੰਘ ਖੁਦ ਡਿੱਗ ਪਿਆ ਤੇ ਪਿੱਛੋਂ ਹੋਰ ਘੋੜੇ ਆ ਰਹੇ ਸੀ ਤੇ ਘੋੜੇ ਉਸ ਦੇ ਉੱਪਰ ਲੰਘ ਗਏ ਤੇ ਉਹ ਬੁਰੀ ਤਰ੍ਹਾਂ ਫੱਟੜ ਹੋ ਗਿਆ। ਜ਼ਖਮੀ ਹੋਣ ਤੋਂ ਬਾਅਦ ਉਸ ਦਰਦ ਦੇ ਨਾਲ ਉੱਥੇ ਹੀ ਕੁਰਲਾ ਰਿਹਾ ਸੀ ਤੇ ਸੰਗਤਾਂ ਨੇ ਇਕੱਠੇ ਹੋ ਕੇ ਉਸ ਨੂੰ ਇੱਕ ਸਾਈਡ ਤੇ ਕੀਤਾ। ਕਿਸ ਨੇ ਉਸ ਨੂੰ ਦੇਖਿਆ, ਚੋਟ ਅੰਦਰੂਨੀ ਸੀ, ਜਿਸ ਕਾਰਨ ਉਸ ਦੇ ਕੋਲੋਂ ਹਿੱਲਿਆ ਵੀ ਨਹੀਂ ਜਾ ਰਿਹਾ ਸੀ ਅਤੇ ਉਸ ਨੂੰ ਸੰਗਤਾਂ ਦੇ ਵੱਲੋਂ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਨਿਹਾਲ ਸਿੰਘ ਉੱਥੇ ਇਕੱਲਾ ਹੀ ਰਹਿ ਗਿਆ, ਜਿਸ ਕਾਰਨ ਸੰਗਤਾਂ ਉਸ ਨੂੰ ਭਰਤੀ ਕਰਵਾ ਕੇ ਵਾਪਸ ਆ ਗਈਆਂ। ਜਦੋਂ ਸਿਵਲ ਹਸਪੀਟਲ ਵਾਲਿਆਂ ਦੇ ਵੱਸ ਦੇ ਵਿੱਚ ਵੀ ਨਾ ਰਿਹਾ, ਤਾਂ ਉਹਨਾਂ ਨੇ ਉਸ ਨੂੰ ਚੰਡੀਗੜ੍ਹ ਹਸਪੀਟਲ ਰੈਫਰ ਕਰ ਦਿੱਤਾ, ਜਿੱਥੇ ਉਸ ਦਾ ਇਲਾਜ ਦੇ ਨਾਂ ਤੇ ਉਸ ਦੇ ਨਾਲ ਮਜ਼ਾਕ ਕੀਤਾ ਗਿਆ ਤੇ ਇੱਕ ਜਾਨਵਰਾਂ ਤੋਂ ਵੱਧ ਕੇ ਬੁਰਾ ਸਲੂਕ ਕੀਤਾ ਗਿਆ। ਇਕੱਲਾ ਸੀ, ਜਿਸ ਕਰਕੇ ਹਸਪੀਟਲ ਨੇ ਉਸ ਦਾ ਇਲਾਜ ਕਰਨ ਤੋਂ ਮਨਾ ਕਰ ਦਿੱਤਾ ਤੇ ਉਸ ਦੀ ਜੇਬ ਦੇ ਵਿੱਚ 600 ਰੁਪਇਆ ਪਾ ਕੇ ਸਟੇਸ਼ਨ ਦੇ ਉੱਤੇ ਸਿੱਟ ਦਿੱਤਾ। ਨਿਹਾਲ ਸਿੰਘ ਮੁਤਾਬਿਕ ਉਸ ਨੂੰ ਸਟੇਸ਼ਨ ਤੇ ਪਹੁੰਚਾਇਆ ਨਹੀਂ ਗਿਆ, ਸਗੋਂ ਹਸਪੀਟਲ ਮੈਨੇਜਮੈਂਟ ਵੱਲੋਂ ਬੁਰੀ ਤਰੀਕੇ ਨਾਲ ਸੁੱਟਿਆ ਗਿਆ। ਉੱਥੇ 25 ਤਰੀਕ ਤੋਂ ਬਾਅਦ ਸਟੇਸ਼ਨ ਤੇ ਇੱਕ ਰਾਤ ਰੁਕਿਆ, ਫਿਰ ਲੋਕਾਂ ਦੀਆਂ ਮਿੰਨਤਾਂ ਕਰਕੇ ਟ੍ਰੇਨ ਦੇ ਵਿੱਚ ਬੈਠਾ। ਅੰਮ੍ਰਿਤਸਰ ਸਾਹਿਬ ਦੀ ਟਿਕਟ ਲਈ ਤੇ ਲੋਕਾਂ ਨੇ ਉਸ ਨੂੰ ਟ੍ਰੇਨ ਦੇ ਵਿੱਚ ਬਿਠਾ ਦਿੱਤਾ। ਕਰਦਿਆਂ ਕਰਦਿਆਂ ਕਿਸੇ ਤਰ੍ਹਾਂ ਉਹ ਅੰਮ੍ਰਿਤਸਰ ਸਾਹਿਬ ਸਟੇਸ਼ਨ ਤੇ ਪਹੁੰਚਿਆ ਤੇ 3 ਨੰਬਰ ਪਲੇਟਫਾਰਮ ਤੋਂ 5 ਨੰਬਰ ਪਲੇਟਫਾਰਮ ਤੇ ਕਿਵੇਂ ਪਹੁੰਚਿਆ, ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ। ਆਪਣੀਆਂ ਬਾਹਾਂ ਹੱਥਾਂ ਦੇ ਸਹਾਰੇ ਉਹ ਰੁੜਦਾ ਹੋਇਆ ਪਟੜੀ ਲਾਈਨਾਂ ਦੇ ਰੇਂਗਦੇ ਹੋਏ, ਜਿੱਥੇ ਇੰਨਾ ਜ਼ਿਆਦਾ ਗੰਦ ਹੁੰਦਾ ਹੈ, ਉੱਥੋਂ ਲੰਘਦੇ ਹੋਏ ਬੜੀ ਮੁਸ਼ਕਲ ਦੇ ਨਾਲ 5 ਨੰਬਰ ਪਲੇਟਫਾਰਮ ਤੇ ਪਹੁੰਚਿਆ ਤੇ ਇੱਕ ਪਾਸੇ ਹੋ ਕੇ ਪੈ ਗਿਆ। 3 ਤਰੀਕ ਤੱਕ ਉਹ ਉੱਥੇ ਹੀ ਦਰਦ ਦੇ ਵਿੱਚ ਪਿਆ ਰਿਹਾ, ਪਰ ਇੰਨੇ ਲੋਕ ਉੱਥੋਂ ਲੰਘ ਰਹੇ ਸੀ, ਕਿਸੇ ਦੀ ਵੀ ਨਜ਼ਰ ਉਸ ਵੱਲ ਨਹੀਂ ਪਈ। ਸ਼ਾਇਦ ਉਸ ਦਾ ਚੋਲਾ ਟੁੱਟ ਚੁੱਕਿਆ ਸੀ, ਪਰ ਮਲ ਮੂਤਰ ਵੀ ਉਹ ਕੱਪੜਿਆਂ ਵਿੱਚ ਹੀ ਕਰ ਰਿਹਾ ਸੀ। ਕੋਈ ਲੰਘਦਾ ਵੜਦਾ ਉਸ ਨੂੰ ਚਾਹ ਰੋਟੀ ਦੇ ਜਾਂਦਾ ਸੀ, ਪਰ ਉਸ ਦੀ ਮੁਸ਼ਕਲ ਕੋਈ ਵੀ ਨਹੀਂ ਸੁਣ ਰਿਹਾ ਸੀ। ਫਿਰ ਪਰਮਾਤਮਾ ਦੇ ਰੰਗ ਦੇਖੋ, ਕਿਸੇ ਪੰਜਾਬੀ ਨੇ ਨਹੀਂ, ਇੱਕ ਪਰਦੇਸੀ ਬੰਦੇ ਨੇ ਉਸ ਦੇ ਹਾਲਾਤ ਦੇਖ ਕੇ ਉਸ ਦੀ ਵੀਡੀਓ ਬਣਾਈ ਤੇ ਇੱਕ ਐਨਜੀਓ ਮਨੁੱਖਤਾ ਦੀ ਸੇਵਾ ਨੂੰ ਪਾਈ। 5 ਤਰੀਕ ਨੂੰ ਇਹ ਵੀਡੀਓ ਉਹਨਾਂ ਨੂੰ ਮਿਲੀ। ਐਨਜੀਓ ਆਪਣਾ ਇੱਕ ਸੇਵਾਦਾਰ ਉੱਥੇ ਭੇਜਿਆ ਉਸ ਦੇ ਹਾਲਾਤ ਜਾਣਨ ਲਈ। ਜਦੋਂ ਸੁਸਾਇਟੀ ਦਾ ਬੰਦਾ ਸਟੇਸ਼ਨ ਤੇ ਪਹੁੰਚਿਆ ਤਾਂ ਉਸ ਸਿੱਖ ਦੇ ਹਾਲਾਤ ਬਹੁਤ ਹੀ ਜ਼ਿਆਦਾ ਤਰਸਯੋਗ ਸੀ, ਕਿਉਂਕਿ ਮਲ ਮੂਤਰ ਸਭ ਕੁਝ ਉਹ ਕੱਪੜਿਆਂ ਵਿੱਚ ਹੀ ਕਰ ਰਿਹਾ ਸੀ, ਜਿਸ ਕਾਰਨ ਉਸ ਦੇ ਕਕਾਰ ਵੀ ਸਭ ਖਰਾਬ ਹੋ ਚੁੱਕੇ ਸੀ ਤੇ ਦਰਦ ਦੇ ਵਿੱਚ ਪਿਆ ਹੋਇਆ ਸੀ, ਉੱਥੇ ਕੁਰਲਾ ਰਿਹਾ ਸੀ। ਨਿਹਾਲ ਸਿੰਘ ਨੇ ਦੱਸਿਆ ਕਿ ਉੱਥੇ ਦੀ ਇੱਕ ਵੱਡੀ ਨਿਹੰਗ ਸਿੰਘ ਜਥੇਬੰਦੀ ਨਾਲ ਸੰਬੰਧ ਰੱਖਦਾ ਹੈ। ਉੱਥੇ ਕਿਵੇਂ ਪਹੁੰਚਿਆ, ਉਸਨੇ ਸਭ ਦੱਸਿਆ। ਰਾਤ ਦਾ ਸਮਾਂ ਸੀ। ਨਿਹੰਗ ਸਿੰਘ ਜਥੇਬੰਦੀ ਨੂੰ ਫੋਨ ਕੀਤਾ ਗਿਆ ਤੇ ਉਸ ਜਥੇਬੰਦੀ ਨੇ ਉਸ ਸਿੰਘ ਨੂੰ ਪਹਿਚਾਣ ਲਿਆ, ਪਰ ਉਸ ਨੂੰ ਸਾਂਭਣ ਤੋਂ ਇਨਕਾਰ ਕਰ ਦਿੱਤਾ ਤੇ ਉਸ ਦਾ ਇਲਾਜ ਕਰਵਾਉਣ ਤੋਂ ਵੀ ਮਨਾ ਕਰ ਦਿੱਤਾ। ਸੋ ਰਾਤ ਦਾ ਸਮਾਂ ਹੋਣ ਕਰਕੇ ਉਸ ਨੂੰ ਪੇਨ ਕਿਲਰ ਕੁਝ ਖਾਣ ਨੂੰ ਦੇਣ ਤੋਂ ਬਾਅਦ ਉਹ ਸਿੰਘ ਵਾਪਸ ਆ ਗਏ। ਸਵੇਰੇ ਸੁਸਾਇਟੀ ਦੇ ਵਿੱਚ ਬਾਕੀ ਮੈਂਬਰਾਂ ਵੀ ਉੱਥੇ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਤੇ ਹਾਲਾਤ ਦਾ ਜਾਇਜ਼ਾ ਲਿਆ। ਕਕਾਰਾਂ ਨੂੰ ਸਾਂਭਿਆ ਗਿਆ ਜੋ ਖਰਾਬ ਹੋ ਚੁੱਕੇ ਸੀ। ਦੁਮਾਲਾ ਵੀ ਉਸ ਦਾ ਉਸ ਗੰਦ ਦੇ ਵਿੱਚ ਖਰਾਬ ਹੋ ਚੁੱਕਿਆ ਸੀ, ਜੋ ਕਿ ਸਿੰਘਾਂ ਸਰਦਾਰਾਂ ਦੀ ਸ਼ਾਨ ਹੁੰਦੀ ਹੈ। 3 ਘੰਟੇ ਉਸ ਦੇ ਸਾਕ ਸੰਬੰਧੀਆਂ ਦੀ ਉਡੀਕ ਕੀਤੀ ਗਈ। ਜਦ ਕੋਈ ਨਹੀਂ ਆਇਆ ਤਾਂ ਉਸ ਨੂੰ ਭਾਈ ਗੁਰਪ੍ਰੀਤ ਸਿੰਘ ਮਨੁੱਖਤਾ ਦੀ ਸੇਵਾ ਵੱਲੋਂ ਉੱਥੋਂ ਚੁੱਕ ਕੇ ਲੁਧਿਆਣਾ ਸੁਸਾਇਟੀ ਸੰਸਥਾ ਦੇ ਵਿੱਚ ਲੈ ਕੇ ਆਉਂਦਾ ਗਿਆ। ਪਹਿਲਾਂ ਉਸ ਨੂੰ ਸਫਾਈ ਇਸ਼ਨਾਨ ਕਰਵਾਇਆ ਗਿਆ ਤੇ ਵਧੀਆ ਕੱਪੜੇ ਤੇ ਦੁਮਾਲਾ ਸਜਾਇਆ ਗਿਆ। ਫਿਰ ਉਸ ਨੂੰ ਲੰਗਰ ਛਕਾਇਆ ਗਿਆ। ਉਸ ਦੇ ਕੋਲੋਂ ਸਾਰੀ ਗੱਲ ਜਾਣੀ ਕਿ ਕਿਵੇਂ ਉੱਥੇ ਤੇ ਕਿਸ ਹਾਲਾਤਾਂ ਦੇ ਵਿੱਚ ਪਹੁੰਚਿਆ। ਨਿਹਾਲ ਸਿੰਘ ਨੇ ਦੱਸਿਆ ਕਿ ਉਹ ਨਿਹੰਗ ਸਿੰਘ ਦੇ ਵੱਡੇ ਬਾਬਿਆਂ ਦੀ ਗੋਦਾਂ ਦੇ ਵਿੱਚ ਖੇਡਿਆ ਹੋਇਆ ਹੈ ਅਤੇ ਜਿਨ੍ਹਾਂ ਨੇ ਉਸ ਦੀ ਅੱਜ ਬਾਂਹ ਨਹੀਂ ਫੜੀ। ਹੁਣ ਉਸ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਵਧੀਆ ਇਲਾਜ ਚੱਲ ਰਿਹਾ ਹੈ। ਉਹ ਸੰਸਥਾ ਦੇ ਸੇਵਕ ਪਰਮਾਤਮਾ ਦਾ ਰੂਪ ਧਾਰ ਕੇ ਆਏ ਤੇ ਪਹਿਲਾਂ ਉਹ ਬੰਦੇ ਜੋ ਸਰਦਾਰ ਨਹੀਂ ਸੀ, ਫਿਰ ਵੀ ਉਸਨੇ ਸਿੰਘਾਂ ਦੇ ਬਾਣੇ ਦੀ ਲਾਜ ਸਮਝ ਕੇ ਉਸ ਸੰਸਥਾ ਨੂੰ ਇਨਫੋਰਮ ਕੀਤਾ। ਜਿੱਥੇ ਆਪਾਂ ਸਾਰੇ ਨਵਾਂ ਸਾਲ ਮਨਾ ਰਹੇ ਸੀ, ਉੱਥੇ ਨਿਹਾਲ ਸਿੰਘ ਮਲ ਮੂਤਰ ਦੇ ਵਿੱਚ ਪਿਆ ਹੋਇਆ ਦਰਦ ਦੇ ਨਾਲ ਕੁਰਲਾ ਰਿਹਾ ਸੀ, ਜਿਸ ਦੀ ਕਿਸੇ ਨੇ ਸਾਰ ਤੱਕ ਨਹੀਂ ਲਈ। ਤੇ ਉਹ ਸਿੰਘ ਜਥੇਬੰਦੀਆਂ ਨੂੰ ਵੀ ਸਮਝਣ ਦੀ ਲੋੜ ਹੈ, ਜਿਸ ਨੇ ਇਹ ਕਹਿ ਦਿੱਤਾ ਕਿ ਹੁਣ ਇਹ ਸਾਡੀ ਜਥੇਬੰਦੀ ਦੇ ਨਾਲ ਸੰਬੰਧ ਨਹੀਂ ਰੱਖਦਾ ਤੇ ਅਸੀਂ ਇਸ ਦਾ ਇਲਾਜ ਨਹੀਂ ਕਰਵਾ ਸਕਦੇ। ਠੀਕ ਹੈ, ਜੇਕਰ ਇਹ ਤੁਹਾਡੀ ਜਥੇਬੰਦੀ ਨਾਲ ਸੰਬੰਧ ਨਹੀਂ ਰੱਖਦਾ ਜਾਂ ਮੈਂਬਰ ਨਹੀਂ, ਪਰ ਉਸ ਦੇ ਨੀਲੇ ਬਾਣੇ, ਉਸ ਦੇ ਕਕਾਰਾਂ ਤੇ ਉਸ ਦੀ ਸਿੱਖੀ ਲਈ ਤਾਂ ਉਸ ਨੂੰ ਸਾਂਭ ਸਕਦੇ ਸੀ। ਇੰਨੀ ਵੱਡੀ ਸੰਸਥਾ ਜਥੇਬੰਦੀ ਹੈ, ਇੱਕ ਮੈਂਬਰ ਨਾ ਸਾਂਭਣ ਪਿੱਛੇ ਕੀ ਗੱਲ ਹੋ ਸਕਦੀ ਹੈ? ਇਸ ਦਾ ਜਵਾਬ ਕਿਸੇ ਕੋਲ ਵੀ ਨਹੀਂ ਹੈ, ਪਰ ਇਹ ਬਹੁਤ ਹੀ ਜ਼ਿਆਦਾ ਮੰਦਭਾਗਾ ਹੈ। ਸਾਡੇ ਲੋਕਾਂ ਨੇ ਵੀ ਕੁਝ ਸਮਝਣ ਦੀ ਲੋੜ ਹੈ। ਇੰਜ ਤੁਹਾਡੇ ਕੋਲ ਕਿਸੇ ਵੱਲ ਵੀ ਇੱਕ ਵੱਖਰਾ ਨਜ਼ਰੀਆ, ਇੱਕ ਵੱਖਰੀ ਸੋਚ ਦੇ ਨਾਲ ਦੇਖਣ ਦੀ ਲੋੜ ਹੈ। ਸ਼ਾਇਦ ਉਸ ਨੂੰ ਤੁਹਾਡੀ ਲੋੜ ਹੀ ਹੋਵੇ। ਸੋ ਸਾਧ ਸੰਗਤ ਜੀ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ ਕਿ ਉਸ ਨਿਹੰਗ ਸਿੰਘ ਜਥੇਬੰਦੀ ਨੇ ਉਸ ਨਿਹਾਲ ਸਿੰਘ ਦੀ ਮਦਦ ਕਿਉਂ ਨਹੀਂ ਕੀਤੀ? ਤੁਹਾਡੇ ਇਸ ਦੇ ਪ੍ਰਤੀ ਕੀ ਵਿਚਾਰ ਨੇ? ਆਪਣੀ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ।